ਕੱਲ ਤੁਹਾਨੂੰ ਚੂਹੇ ਮਾਰਨ ਵਾਲੀ ਦਵਾਈ ਕਹੀ ਸੀ।
ਲੈ ਤੂੰ ਇੱਥੇ ਬੈਠਾ, ਉਹ ਮੈਂ ਤਾਂ ਕਮਰੇ 'ਚ ਵੇਂਦੀ ਆਈ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਬੜਾ ਚਾਅ ਚੜਿਆ ਜਦੋਂ ਮੈਨੂੰ ਕਿਹਾ ਕਿ ਤੁਹਾਨੂੰ ਆਖੇ ਸਾਹਿਲ ਬੁਲਾਣ ਡਿਆ। ਮੈਂ ਕਿਹਾ ਸ਼ੁਕਰ ਹੁਣ ਤਾਂ ਮੇਰੇ ਪੁੱਤ ਦੀ ਲੱਤ ਠੀਕ ਹੋ ਗਈ ਆ, ਗੋਡਾ ਫੋਲਡ ਹੋਣ ਲੱਗ ਪਿਆ ਨਾ।
ਹਾਂਜੀ ਹਾਂਜੀ।
ਤੇ ਮੈਂ ਤੈਨੂੰ ਕੱਲ ਵੀ ਕਿਹਾ ਸੀ ਕਿ ਲੱਤ ਢੱਕ ਕੇ ਰੱਖਿਆ ਕਰ, ਆ ਮੌਸਮ ਵੇਖ ਲਾ, ਆ ਕਦੀ ਮੀਂਹ ਪੈਣ ਲੱਗ ਪੈਂਦਾ ਈ।
ਆਹੋ, ਮੈਂ ਅੰਦਰ ਕਮਰੇ ਵਿੱਚ ਹੀ ਬੈਠਾ ਤੇ ਢੱਕ ਕੇ ਰੱਖੀ, ਹੁਣ ਮੈਂ ਚੱਲ ਥੋੜਾ ਇੱਧਰ ਆ ਕੇ ਬਹਿਣਾ ਵਾ।
ਹਾਂ, ਆ ਟਾਂਕੇ ਵੀ ਠੀਕ ਹੋ ਗਏ ਤੇਰੇ।
ਤੇ ਹਾਂ।
ਚੱਲ ਭਰਾਵਾ ਸ਼ੁਕਰ ਆ ਉਹ ਮਾਲਕ ਦੀ ਘੜੀ ਦਾ ਜਿੰਨੇ ਹੱਥ ਰੱਖ ਕੇ ਤੈਨੂੰ ਬਚਾ ਲਿਆ, ਨਹੀਂ ਤਾਂ ਜਿਸ ਤਰ੍ਹਾਂ ਦਾ ਸਾਨੂੰ ਸੁਨੇਹਾ ਆਇਆ ਸੀ ਨਾ, ਆਪਾਂ ਤਾਂ ਡਰ ਹੀ ਗਏ ਸੀ। ਅੱਛਾ ਦੱਸ ਮੈਨੂੰ ਕਾਹਦੇ ਵਾਸਤੇ ਬੁਲਾਇਆ ਈ? ਮੈਨੂੰ ਪਤਾ ਤੇਰਾ ਥੱਲੇ ਜੀ ਨਹੀਂ ਲੱਗਣ ਡਿਆ ਹੋਣਾ, ਤੂੰ ਕਹਿੰਦਾ ਨਾ ਕਿਹੜਾ ਵੇਲਾ ਵੇ ਮੈਂ ਆਪਣੇ ਕਮਰੇ 'ਚ ਜਾਵਾਂ। ਚੱਲ ਆ ਮੈਂ ਤੈਨੂੰ ਲੈ ਕੇ ਜਾਨੀ ਹੌਲੀ ਹੌਲੀ।
ਉਹ ਨਹੀਂ ਤਾਈ ਜੀ, ਮੈਂ ਨਾ ਤੁਹਾਡੇ ਨਾਲ ਕੋਈ ਹੋਰ ਗੱਲ ਕਰਨੀ ਆ।
ਹੋਰ ਗੱਲ ਹੋਰ ਗੱਲ ਕਰਨੀ ਵੀ ਕਿਹੜੀ ਹੋਰ ਗੱਲ ਕਰਨੀ ਆ?
ਦੇਖੋ,
ਅੱਛਾ ਮੈਨੂੰ ਪਤਾ, ਤੈਨੂੰ ਪਤਾ ਕਿ ਤੇਰੀ ਤਾਈ ਮੀਟ ਬੜਾ ਸਵਾਦ ਬਣਾਉਂਦੀ ਹੈ, ਤੂੰ ਮੀਟ ਖਾਣਾ ਹੋਣਾ ਮੇਰੇ ਕੋਲੋਂ।
ਉਹ ਨਹੀਂ ਨਹੀਂ ਤਾਈ ਜੀ, ਆ ਵੀ ਗੱਲ ਨਹੀਂ ਗੀ। ਤੁਸੀਂ ਘਰ ਦੇ ਵਿੱਚ ਕੋਈ ਚੀਜ਼ ਨੋਟਿਸ ਨਹੀਂ ਕਰਨ ਦੇ? ਤੁਹਾਨੂੰ ਇਦਾਂ ਨਹੀਂ ਲੱਗਣ ਦਿਆ ਸਭ ਬੜੇ ਚੇਂਜ ਹੋ ਗਏ ਆ, ਬੜੇ ਸੁਧਰ ਜੇ ਗਏ ਆ, ਜਿਵੇਂ ਉਹ ਪਹਿਲਾਂ ਹੁੰਦੇ ਸੀ? ਕਿ ਤੁਹਾਨੂੰ ਖੁਦ ਚੇਂਜ ਨਹੀਂ ਲੱਗਦਾ ਪਿਆ ਕੁਝ?
ਜੋ ਲੱਗਦਾ ਲੱਗਦਾ ਹੀ ਆ, ਤੂੰ ਆਪਣੀ ਗੱਲ ਕਰ, ਘਰ ਦੀ ਤੇ ਗੱਲ ਛੱਡ ਹੀ ਦੇ। ਆ ਘਰ ਦਾ ਜੋ ਬੇੜਾ ਗਰਕ ਹੋਣ ਡਿਆ ਨਾ, ਉਹ ਤਾਂ ਸਾਨੂੰ ਸਭ ਨੂੰ ਨਜ਼ਰ ਆਣ ਹੀ ਡਿਆ ਪੁੱਤ, ਔਰ ਤੈਨੂੰ ਵੀ ਬੜੇ ਵਧੀਆ ਢੰਗ ਨਾਲ ਨਜ਼ਰ ਆਣ ਡਿਆ ਨਾ। ਪਹਿਲਾਂ ਤੂੰ ਰਹਿੰਦਾ ਸੀ ਬਾਹਰ, ਹੁਣ ਤੂੰ ਮਹੀਨਾ ਹੋ ਗਿਆ ਘਰੇ ਬੈੱਡ ਤੇ ਲੇਟਿਆ, ਆ ਸਾਰਾ ਕੋਈ ਤੂੰ ਆਪਣੇ ਅੱਖੀ ਵੇਂਦਾ ਹੋਣਾ।
ਉਹ ਤਾਈ ਜੀ, ਉਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹ ਰਿਹਾ ਵਾਂ ਕਿ ਮੈਂ ਹੁਣ ਘਰ ਰਹਿਣਾ ਵਾਂ, ਆਪਣੀ ਅੱਖਾਂ ਨਾਲ ਸਭ ਕੁਝ ਵੇਖਣ ਡਿਆ ਵਾਂ ਕਿ ਸਾਰੇ ਬਦਲਣ ਦੇ ਆ। ਤੇ ਮੈਂ ਚਾਹੁੰਦਾ ਵਾਂ ਜਿਵੇਂ ਬਾਕੀ ਬਦਲ ਗਏ ਨਾ, ਉਵੇਂ ਤੁਸੀਂ ਵੀ ਬਦਲ ਜਾਓ। ਮੈਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਨਾ ਆਪਣੀ ਨੂੰਹ ਦੇ ਉੱਤੇ ਇੰਨੇ ਜ਼ੁਲਮ ਕਰਦੇ ਜੇ। ਦੱਸਾਂ ਕੀ ਆ, ਵੇਖਿਆ ਜਾਵੇ ਤੇ ਅਸਲੀ ਪਰਿਵਾਰ ਤੁਹਾਡਾ ਉਹੀ ਆ। ਸਾਨੂੰ ਤਾਂ ਫਿਰ ਲੋਕਾਂ ਨੇ ਇਹੀ ਕਹਿਣਾ ਵਾ ਕਿ ਸ਼ਰੀਕ ਆ। ਪਹਿਲਾਂ ਤੇ ਤਾਈ ਜੀ ਤੁਹਾਡੀ ਨੂੰਹ ਨੇ ਤੁਹਾਡਾ ਸਾਥ ਦੇਣਾ ਵਾ, ਅਸੀਂ ਤਾਂ ਫਿਰ ਬਾਅਦ ਚ ਆਉਣਾ ਵਾ। ਇਸ ਕਰਕੇ ਮੈਂ ਚਾਹੁੰਦਾ ਵਾਂ ਕਿ ਤੁਸੀਂ ਨਾ ਆਪਣੀ ਨੂੰਹ ਦੇ ਉੱਤੇ ਜ਼ੁਲਮ ਨਾ ਕਰੋ ਤੇ ਇਕੱਠੇ ਨਾ ਪਿਆਰ ਦੇ ਨਾਲ ਰਹੋ। ਸਗੋਂ ਜਿਹੜੀ ਉਹਨਾਂ ਦੀਆਂ ਰੀਝਾਂ ਆਪਣੇ ਘਰ ਨਹੀਂ ਨਾ ਪੂਰੀਆਂ ਹੋਈਆਂ, ਸਗੋਂ ਤੁਸੀਂ ਪੂਰੀਆਂ ਕਰੋ। ਨਾਲੇ ਤੁਸੀਂ ਉਹਨਾਂ ਦੀ ਸੱਸ ਬਣ ਕੇ ਨਹੀਂ, ਮਾਂ ਬਣ ਕੇ ਵਿਖਾਓ।
ਵਾਹ ਵੇ ਪੁੱਤਰਾ ਵਾਹ, ਆ ਚਾਰ ਦਿਨ ਤੇਰੀ ਉਹਨੇ ਸੇਵਾ ਕੀ ਕਰਤੀ ਆ, ਤੂੰ ਤਾਂ ਸਾਰਾ ਕੁਝ ਹੀ ਬਦਲ ਗਿਆ, ਪੂਰਾ ਹੀ ਤੂੰ ਤਾਂ ਬਦਲ ਗਿਆ। ਉਹ ਕਿੱਥੇ ਗਿਆ ਮੇਰਾ ਪੁੱਤ ਆ ਜਿਹੜਾ ਕਹਿੰਦਾ ਹੁੰਦਾ ਸੀ ਆ ਤਾਈ ਜੀ ਆ ਨੂੰਹਾਂ ਨੂੰ ਖਿੱਚ ਕੇ ਰੱਖੀਦਾ, ਨੂੰਹਾਂ ਨੂੰ ਸਿਰ ਤੇ ਨਹੀਂ ਚੜਨ ਦੇਈਦਾ, ਨਹੀਂ ਤਾਂ ਗੰਜਿਆਂ ਕਰ ਦਿੰਦੀਆਂ ਨੂੰਹਾਂ। ਤੇ ਹੁਣ ਉਸੇ ਮੂੰਹ ਨਾਲ ਤੂੰ ਮੈਨੂੰ ਕਹਿਣ ਡਿਆ।
ਸਹੀ ਕਹਿੰਦੇ ਤਾਈ ਜੀ ਕਿ ਮੈਂ ਬਦਲ ਗਿਆ ਵਾਂ, ਹੁਣ ਮੇਰੀ ਸੋਚ ਵੀ ਬਦਲ ਗਈ ਆ, ਤੇ ਇਸੇ ਕਰਕੇ ਮੈਂ ਤੁਹਾਨੂੰ ਚਾਹੁੰਦਾ ਵਾਂ ਕਿ ਜਿਵੇਂ ਮੈਂ ਬਦਲ ਗਿਆ, ਬਾਕੀ ਸਾਰੇ ਬਦਲ ਗਏ ਨਾ, ਉਵੇਂ ਤੁਸੀਂ ਵੀ ਬਦਲ ਜਾਓ। ਅਸੀਂ ਜਿੰਨਾ ਮਾੜਾ ਕਰਨਾ ਸੀ ਨਾ ਕਰ ਚੁੱਕੇ ਹਾਂ, ਬਸ ਹੁਣ ਨਾ ਆਪਾਂ ਇਕਜੁੱਟ ਰਹਿ ਕੇ, ਇਕਜੁੱਟ ਹੋ ਕੇ ਇਕੱਠੇ ਪਿਆਰ ਨਾਲ ਰਹੀਏ।
ਮੇਰੀ ਗੱਲ ਸੁਣ ਲੈ ਵੇ ਕਾਕਾ, ਨਾ ਇਹ ਹੋਇਆ ਹੀ ਤੇ ਨਾ ਇਹ ਹੋਣਾ ਹੀ।
ਹੂੰ। ਸਹੀ ਕਹਿੰਦੇ ਤਾਈ ਜੀ ਤੁਸੀਂ, ਇਹਦੇ ਵਿੱਚ ਨਾ ਕਸੂਰ ਤੁਹਾਡਾ ਵੀ ਨਹੀਂ ਆ, ਇਹਦੇ ਵਿੱਚ ਸਾਰਾ ਕਸੂਰ ਹੈਗਾ ਤੁਹਾਡੀ ਸੱਸ ਦਾ।
ਮੇਰੀ ਸੱਸ ਦਾ? ਉਹਦਾ ਵਿਚਾਰੀ ਦਾ ਕੀ ਕਸੂਰ ਆ ਵੇ? ਉਹ ਤਾਂ ਚੰਗੀ ਬੜੀ ਆ।
ਵੇਖੋ, ਜਿਵੇਂ ਉਹਨੇ ਤੁਹਾਡੇ ਨਾਲ ਕੀਤਾ ਉਵੇਂ ਤੁਸੀਂ ਗਾਂਹ ਆਪਣੀ ਨੂੰਹ ਨਾਲ ਕਰਨ ਦੇ ਜੇ, ਤੇ ਉਵੇਂ ਹੀ ਗਾਂਹ ਤੁਹਾਡੀ ਨੂੰਹ ਆਪਣੀ ਨੂੰਹ ਦੇ ਨਾਲ ਕਰੂਗੀ। ਇਹ ਪ੍ਰਥਾ ਇਦਾਂ ਹੀ ਚੱਲਦੀ ਰਹਿਣੀ ਆ। ਤੁਸੀਂ ਹੱਲੇ ਵੀ ਸੋਚ ਲਓ, ਇਹ ਪ੍ਰਥਾ ਨੂੰ ਤੁਸੀਂ ਇੱਥੇ ਹੀ ਰੋਕਣਾ ਵਾ ਕਿ ਇਹ ਪ੍ਰਥਾ ਅੱਗੇ ਚੱਲਦੀ ਰਹਿਣ ਦੇਣੀ ਆ ਤੁਸੀਂ?
ਮੇਰੀ ਗੱਲ ਸੁਣ ਵੇ, ਤੂੰ ਪ੍ਰਥਾ ਬੰਦ ਕਰਨ ਦੀ ਕੋਸ਼ਿਸ਼ ਨਾ ਕਰ, ਜਿਤਨਾ ਚੱਲਦੇ ਨਾ ਆ ਚੱਲਣ ਦੇ। ਹੁਣ ਗੱਲ ਆਈ ਆਪਣੇ ਵਿਆਹ ਦੀ ਤੇ ਹੁਣ ਅਖੇ ਪ੍ਰਥਾ ਚੇਂਜ ਹੋ ਜੇ। ਕੋਈ ਚੀਜ਼ ਖਾਣੀ ਤੇ ਦੱਸ, ਲਿਆ ਦੇਣੀ ਆ। ਆ ਪ੍ਰਥਾ ਬਦਲਣ ਵਾਲੀ ਮੇਰੇ ਨਾਲ ਨਾ ਗੱਲ ਕਰ, ਗੱਲ ਕਰਨੀ ਆ ਤੇ ਆਪਣੀ ਮਾਂ ਨਾਲ ਕਰ। ਲੱਗਾ ਮੈਨੂੰ ਹੁਕਮ ਦੇਣ, ਗਾਂਹ ਬੈਠਾ ਰਹਿ ਜਾ ਕੇ ਰਮਾਨ।
ਕੋਈ ਗੱਲ ਨਹੀਂ ਤਾਈ ਜੀ, ਜਿਵੇਂ ਹੌਲੀ ਹੌਲੀ ਮੇਰੀ ਮਾਂ ਨੂੰ ਸਮਝ ਆ ਗਈ ਆ ਨਾ, ਇੱਕ ਦਿਨ ਐਸਾ ਹੋਣਾ ਵਾ ਕਿ ਤੁਹਾਨੂੰ ਉਵੇਂ ਹੀ ਮੇਰੀ ਮਾਂ ਵਾਂਗੂ ਸਮਝ ਆ ਜਾਊਗੀ ਹਰ ਇੱਕ ਚੀਜ਼ ਦੀ ਕਿ ਤੁਸੀਂ ਜੋ ਕੁਝ ਵੀ ਕਰਨ ਦੇ ਜੀ ਗਲਤ ਕਰਨ ਦੇ ਜੇ। ਬਸ ਰੱਬਾ ਟਾਈਮ ਸਿਰ ਨਾ ਸਾਰਿਆਂ ਦੀ ਅੱਖਾਂ ਖੋਲ ਦੇ।
ਸੌਰੀ ਯਾਰ,
ਸੌਰੀ? ਸੌਰੀ ਕਿਸ ਗੱਲ ਦੀ?
ਸੌਰੀ ਇਸੇ ਗੱਲ ਦੀ ਕਿ ਮੈਨੂੰ ਤੇਰੀ ਗੱਲ ਤੇ ਨਾ ਯਕੀਨ ਕਰਨਾ ਚਾਹੀਦਾ ਸੀ। ਤੂੰ ਕਹਿੰਦੀ ਰਹੀ, ਪਰ ਪਤਾ ਨਹੀਂ ਕਿਉਂ, ਪਤਾ ਸਿਚੁਏਸ਼ਨ ਹੀ ਇਹੋ ਜਿਹੀ ਉਹਨਾਂ ਕ੍ਰੀਏਟ ਕਰ ਛੱਡੀ ਸੀਗੀ, ਜਿਸ ਢੰਗ ਨਾਲ ਉਹਨੇ ਲਿਆ ਕੇ ਵੀਡੀਓ ਅੱਗੇ ਰੱਖ ਦਿੱਤੀ ਤੇ ਮੈਂ ਮਤਲਬ ਕਿ ਕਿ ਨਾ ਚਾਹੁੰਦਾ ਹੋਇਆ ਵੀ ਉਹਦੇ ਤੇ ਇਤਬਾਰ ਕਰ ਬੈਠਾ। ਇਹ ਨਹੀਂ ਕਿ ਮੈਨੂੰ ਵਿਸ਼ਵਾਸ ਨਹੀਂ ਸੀਗਾ, ਹੈਗਾ ਸੀਗਾ, ਲੇਕਿਨ ਉਹ ਕਿਸੇ ਵੇਲੇ ਆਂਦੇ ਆ ਨਾ ਕਿ ਅੱਖੀਂ ਦੇਖੀ ਹੋਈ ਚੀਜ਼ ਵੀ ਗਲਤ ਨਿਕਲ ਆਉਂਦੀ ਹੈ, ਤੇ ਉਹ ਨਾ ਉਹ ਚੀਜ਼ ਹੀ ਹੋ ਗਈ। ਤੇ ਮੈਂ ਨਾ ਜੋ ਵੀ ਹੋਇਆ ਵਾ ਉਹਦੇ ਵਾਸਤੇ ਨਾ ਸੌਰੀ ਫੀਲ ਕਰਦਾ ਵਾਂ। ਤੂੰ ਬਹੁਤ ਆਪਣੀ ਵੱਲੋਂ ਕੋਸ਼ਿਸ਼ ਕੀਤੀ ਸਫਾਈਆਂ ਦੇਣ ਦੀ, ਪਰ ਨਾ ਇੱਕ ਉਹ ਮੇਰੀ ਮੱਤ ਤੇ ਕਿਹੜਾ ਪੜਦਾ ਪੈ ਗਿਆ ਸੀ। ਬੰਦੇ ਨੂੰ ਨਾ ਇੱਕੋ ਗੱਲ ਹੀ ਹੁੰਦੀ ਆ ਕਿ ਉਹ ਨਾ ਚੰਗਾ ਪੁੱਤ ਬਣੇ, ਚੰਗਾ ਭਰਾ ਬਣੇ। ਬਸ ਨਾ ਉਹ ਕਿਤੇ ਨਾ ਕਿਤੇ ਨਾ ਭੁੱਲ ਜਾਂਦਾ ਵਾ ਕਿ ਸ਼ਾਇਦ ਇੱਕ ਚੰਗਾ ਘਰ ਵਾਲਾ ਵੀ ਬਣਨਾ ਓਨਾ ਹੀ ਜ਼ਰੂਰੀ ਆ ਜਿੰਨਾ ਭਰਾ ਤੇ ਪੁੱਤ ਬਣਨਾ। ਬਾਕੀ ਘਰ ਤੂੰ ਰਹਿੰਦੀ ਆ ਕਿਰਨ, ਕਿਹੜਾ ਤੇਰੇ ਨਾਲ ਕਿਸ ਤਰ੍ਹਾਂ ਬਿਹੇਵ ਕਰਦਾ ਵਾ ਉਹ ਸੱਚੀ ਤੂੰ ਹੀ ਜਾਣਦੀ ਆ ਮੇਰੇ ਨਾਲੋਂ ਜ਼ਿਆਦਾ ਚੰਗੀ ਤਰ੍ਹਾਂ, ਕਿਉਂਕਿ ਮੈਂ ਤੇ ਕੀ ਰਾਤ ਸੌਣ ਆਉਣਾ ਤੇ ਤੂੰ ਤੇ ਚੌਵੀ ਘੰਟੇ ਇਹਨਾਂ ਦੇ ਕੋਲ ਹੀ ਰਹਿਣਾ। ਬਾਕੀ ਮੈਂ ਫੇਰ ਆਪਣੀ ਗਲਤੀ ਮਹਿਸੂਸ ਕਰਦਾ ਹਾਂ ਤੇ ਮੈਂ ਸੌਰੀ ਫੀਲ ਕਰਦਾ ਹਾਂ ਕਿ ਮੈਨੂੰ ਸਾਰੀਆਂ ਗੱਲਾਂ ਸਾਈਡ ਤੇ ਰੱਖ ਕੇ ਮੈਨੂੰ ਸਿਰਫ ਤੇਰੀ ਹੀ ਗੱਲ ਤੇ ਧਿਆਨ ਦੇਣਾ ਚਾਹੀਦਾ ਸੀ।
ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਸੱਚਾਈ ਸਾਹਮਣੇ ਆ ਗਈ ਤੇ ਮੈਂ ਬੇਕਸੂਰ ਸਾਬਿਤ ਹੋ ਗਈ। ਕੋਈ ਗੱਲ ਨਹੀਂ, ਥੋੜੇ ਟਾਈਮ ਵਾਸਤੇ ਤੁਸੀਂ ਭਟਕ ਗਏ ਸੀ, ਪਰ ਹੁਣ ਹੁਣ ਤੇ ਤੁਹਾਨੂੰ ਮੇਰੇ ਤੇ ਯਕੀਨ ਹੋ ਗਿਆ ਨਾ ਕਿ ਮੈਂ ਸਹੀ ਸੀ ਤੇ ਉਹ ਗਲਤ। ਬਾਰ-ਬਾਰ ਮੇਰੇ ਤੋਂ
ਯਕੀਨ ਤੇ ਆਪਣੇ ਆਪ ਨਾਲੋਂ ਵੀ ਵੱਧ ਹੋ ਗਿਆ।
ਚਲੋ ਛੱਡੋ ਫਿਰ, ਨਾਲੇ ਮੇਰੇ ਤੋਂ ਬਾਰ-ਬਾਰ ਮਾਫੀ ਨਾ ਮੰਗੋ। ਮੈਨੂੰ ਬੜਾ ਵਧੀਆ ਲੱਗਾ ਕਿ ਸਾਰਾ ਕੁਝ ਸਹੀ ਹੋ ਗਿਆ, ਪਹਿਲਾਂ ਵਾਂਗ ਸਾਰਾ ਕੁਝ ਹੋ ਗਿਆ ਤੇ ਜਿਹੜਾ ਵੀ ਸਾਡੇ ਦੋਵਾਂ ਦੇ ਅੰਦਰ ਕੋਈ ਵੀ ਮਿਸਅੰਡਰਸਟੈਂਡਿੰਗ ਸੀ, ਉਹ ਸਾਰੀ ਸਹੀ ਹੋ ਗਈ।
ਮੈਨੂੰ ਨਾ ਪਤਾ ਹੀ ਨਹੀਂ ਸੀਗਾ ਕਿ ਇਹ ਇਹ ਮਤਲਬ ਕਿ ਮੇਰੇ ਹੱਥੀਂ ਪਲਿਆ ਵਾ। ਮੈਂ ਸੋਚ ਹੀ ਨਹੀਂ ਸੀ ਸਕਦਾ ਕਿ ਇਹ ਇਹੋ ਜਿਹੇ ਵੀ ਕੰਮ ਕਰ ਸਕਦਾ ਵਾ।
ਗੱਲ ਬਸ ਹੱਥੀਂ ਪਲਣ ਦੀ ਨਹੀਂ, ਗੱਲ ਉਹਦੇ ਦਿਮਾਗ ਦੇ ਵਿੱਚ ਗੱਲਾਂ ਭਰਨ ਦੀ ਹੈ, ਜੋ ਕਿ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਇਸ ਘਰ 'ਚ ਕੌਣ ਉਹ ਵਿਚਾਰੇ ਦੇ ਖਿਲਾਫ ਕੀ ਕੀ। ਚਲੋ ਛੱਡੋ।
ਨਹੀਂ ਕਿਰਨ, ਮੇਰੇ ਤੋਂ ਗੱਲ ਨਾ ਕੋਈ ਲੁਕੋ, ਜਿਹੜੀ ਗੱਲ ਆ ਮੇਰੇ ਨਾਲ ਦੱਸ ਮੈਨੂੰ।
ਚਾਚੀ ਜੀ।
ਗੋਲਡੀ,
ਹਾਂਜੀ ਚਾਚਾ ਜੀ।
ਹੁਣ ਖੁਸ਼ ਹੋ ਦੋਵੇਂ ਜੀ?
ਖੁਸ਼ ਹਾਂ, ਬਹੁਤ ਖੁਸ਼ ਹਾਂ ਤੇ।
ਐਵੇਂ ਹੱਸਦੇ ਰਿਹਾ ਕਰੋ, ਐਵੇਂ ਖੁਸ਼ ਰਿਹਾ ਕਰੋ। ਕਹਿੰਦੇ ਨੇ ਨਾ, ਮੀਆਂ ਬੀਬੀ ਦਾ ਇੱਕ ਜਦੋਂ ਭਰੋਸਾ ਹੈ ਨਾ ਜਿਹੜਾ, ਇਹ ਬੁਢਾਪੇ ਹੋ ਕੇ ਵੀ, ਜਦੋਂ ਅਸੀਂ ਬੁੱਢੇ ਹੋ ਜਾਂਗੇ ਨਾ, ਉਦੋਂ ਤੱਕ ਬਣਿਆ ਰਹਿੰਦਾ। ਐਵੇਂ ਥੋੜਾ ਕਹਿੰਦੇ ਨੇ ਯਾਦਾਂ ਬੰਦੇ ਦੇ ਜਿੰਦਾ ਰਹਿੰਦੀਆਂ ਨੇ।
ਸਹੀ ਗੱਲ ਆ।
ਠੀਕ ਹੈ ਨਾ ਗੋਲਡੀ? ਪਰ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਹੈ, ਸ਼ੁਕਰ ਹੈ ਤੈਨੂੰ ਕਿਰਨ ਤੇ ਭਰੋਸਾ ਹੋਇਆ ਔਰ ਸੱਚ ਸਾਹਮਣੇ ਆ ਗਿਆ। ਨਹੀਂ ਤੇ ਪਤਾ ਕੀ ਹੋਣਾ ਸੀ? ਜਿਵੇਂ ਅਨਿਲ ਨੇ ਤੇ ਮੰਜੂ ਨੇ ਕਿੰਨਾ ਟਾਈਮ ਵਿਚਾਰਿਆਂ ਦਾ ਜਿਉਂ ਵਿਆਹੇ ਨਾ, ਅੱਡ ਅੱਡ ਹੀ ਰਹੇ, ਜੇ ਇਕੱਠੇ ਹੋਏ ਵੀ ਤੇ ਕਲੇਸ਼।
ਸਹੀ ਗੱਲ।
ਹੈ ਨਾ? ਐਵੇਂ ਤੁਹਾਡਾ ਵੀ ਹਾਲ ਇਹੀ ਹੋਣਾ ਸੀ।
ਚਲੋ ਚਾਚੀ, ਤੁਸੀਂ ਸ਼ੁਭ ਸ਼ੁਭ ਬੋਲੋ, ਉਹ ਵੀ ਉਹਨਾਂ ਦਾ ਮਾੜਾ ਸਮਾਂ ਵਾ, ਹਨਾ, ਤੇ ਮੈਂ ਨਹੀਂ ਚਾਹੁੰਦਾ ਕਿ ਇਤਿਹਾਸ ਰਿਪੀਟ ਹੋਵੇ।
ਨਾ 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 ਨਾ, ਇਹ ਨਾ ਜਿਹੜੀ ਸਾਡੇ ਘਰ ਦੀ ਕਹਿੰਦੇ ਨੇ ਨਾ, ਜਿਹੜੀ ਪੁਰਾਣੇ ਜ਼ਮਾਨੇ ਦੀ ਜੜ ਲੱਗੀ ਹੋਈ ਨਾ, ਇਹਨੂੰ ਹੁਣ ਪੁੱਟੀਏ ਤੇ ਰਿਵਾਜ ਨਵੇਂ ਚੱਲਣ। ਇਹ ਪੀੜ੍ਹੀ ਦਰ ਪੀੜ੍ਹੀ ਨਹੀਂ ਚਲਾਣੀਆਂ ਅਸੀਂ ਗੱਲਾਂ। ਗੋਲਡੀ, ਕਸੂਰ ਤੇ ਮੇਰਾ ਵੀ ਆ ਪੂਰਾ, ਕਿਉਂਕਿ ਇਹਨਾਂ ਸਾਰਿਆਂ ਦੇ ਵਿੱਚ ਮੈਂ ਵੀ ਰਲੀ ਹੋਈ ਸਾਂ। ਜਿਵੇਂ ਇਹ ਸਾਰੇ ਕਰਦੇ ਸਨ ਨਾ ਗੱਲਾਂ, ਮੈਂ ਵੀ ਕਰਦੀ ਸੀ। ਝੂਠ ਸੱਚ ਪੁੱਤ ਮੈਂ ਵੀ ਚਲਾਉਂਦੀ ਸੀ। ਇਹ ਤੇ ਸਾਹਿਲ ਨੂੰ ਸੱਟ ਲੱਗੀ ਤੇ ਵਾਹਿਗੁਰੂ ਜੀ ਨੇ ਮੈਨੂੰ ਅੰਦਰੋਂ ਸੱਟ ਮਾਰੀ ਤੇ ਪਰ ਗੋਲਡੀ, ਹੁਣ ਮੇਰੇ ਦਿਲ ਵਿੱਚ ਕਿਸੇ ਵਾਸਤੇ ਕੋਈ ਗੱਲ ਨਹੀਂ ਹੈਗੀ ਪੁੱਤਰ। ਮੈਂ ਚਾਹੁੰਦੀ ਕਿ ਹੁਣ ਜਿੰਨੀ ਵੀ ਜ਼ਿੰਦਗੀ ਜੀਆਂ ਨਾ, ਵਫਾਦਾਰੀ ਨਾਲ ਜੀਏ ਔਰ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਸਮਝੀਏ। ਬਸ ਹੁਣ ਕਹਿੰਦੇ ਨੇ ਨਾ, ਗਲਤੀਆਂ ਕਰਕੇ ਬੰਦਾ ਸੁਧਰਦਾ। ਪਛਤਾਵਾ ਤੇ ਕਿਰਨ ਮੈਨੂੰ ਬੜਾ ਪੁੱਤ, ਪਰ ਮੈਂ ਤੇਰੇ ਤੋਂ ਫਿਰ ਬਾਰ-ਬਾਰ ਜਿੰਨੀ ਵਾਰੀ ਵੀ ਤੂੰ ਕਹੇਂਗੀ ਨਾ, ਮੈਂ ਤੇਰੇ ਕੋਲ ਮਾਫੀ ਮੰਗਣ ਵਾਸਤੇ ਤਿਆਰ ਹਾਂ ਬੱਚੇ। ਗੋਲਡੀ ਪੁੱਤ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਔਰ ਪੱਲੇ ਬੰਨ੍ਹ ਲਈ ਇਹ ਗੱਲ ਸਾਰੀ ਜ਼ਿੰਦਗੀ।
ਜੀ।
ਪਤਾ ਨਹੀਂ ਮੈਂ ਕੱਲ ਨੂੰ ਰਵਾਂ ਨਾ ਰਵਾਂ। ਜਦੋਂ ਇੱਕ ਪਿਓ ਨਾ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਨਾ ਆਪਣੀ ਧੀ ਦਾ ਪੱਲਾ ਫੜਾਉਂਦਾ ਨਾ, ਬੜੇ ਭਰੋਸੇ ਦੇ ਨਾਲ, ਬੜਾ ਉਹਨੂੰ ਵਿਸ਼ਵਾਸ ਹੁੰਦਾ ਹੈ ਕਿ ਮੇਰੀ ਧੀ ਵਾਸਤੇ ਹਰ ਪਾਸਿਓਂ ਸਹੀ ਹੈ ਮੁੰਡਾ, ਉਹ ਸਾਰੀ ਜ਼ਿੰਦਗੀ ਮੇਰੀ ਧੀ ਇਹਦੇ ਨਾਲ ਕੱਟ ਸਕਦੀ ਹੈ ਔਰ ਇਹ ਮੇਰੀ ਧੀ ਨੂੰ ਖੁਸ਼ ਰੱਖੇਗਾ, ਹਰ ਖੁਸ਼ੀਆਂ ਦੇਗਾ। ਤੇ ਉਹ ਦੇਖ, ਆਪਣੀਆਂ ਧੀਆਂ ਦੇਣੀਆਂ ਸੌਖੀਆਂ ਨਹੀਂ ਹੈਗੀਆਂ। ਉਹ ਫਿਰ ਵੀ ਨਾ ਵਿਚਾਰੇ ਇੰਨੀ ਖੁਸ਼ ਹੁੰਦੇ ਨੇ ਨਾ ਕਿ ਆਪਣੀ ਧੀ ਆਪਣੀ ਜਾਇਦਾਦ ਚੁੱਕ ਕੇ ਪਰਾਏ ਪੁੱਤ ਦੇ ਹੱਥ ਦੇ ਛੱਡਦੇ ਨੇ। ਕਿੰਨਾ ਹੁੰਦਾ ਇੱਕ ਵਿਸ਼ਵਾਸ ਦੇ ਸਿਰ ਤੇ। ਤੇ ਪੁੱਤਰ, ਉਹੀ ਵਿਸ਼ਵਾਸ ਤੂੰ ਹੁਣ ਬਣਾ ਕੇ ਰੱਖਣਾ, ਇਹਨੂੰ ਟੁੱਟਣ ਨਹੀਂ ਦੇਣਾ।
ਚਾਚੀ, ਮੈਂ ਨਾ ਅੱਗੇ ਬੜਾ ਸ਼ਰਮਿੰਦਾ ਵਾਂ ਸਾਰੀ ਗੱਲ ਤੋਂ, ਤੇ ਮੈਨੂੰ ਨਾ ਹੋਰ ਸ਼ਰਮਿੰਦਿਆ ਨਾ ਕਰੋ। ਇਹ ਚੀਜ਼ ਦੁਬਾਰਾ ਜ਼ਿੰਦਗੀ ਭਰ ਨਹੀਂ ਇਸ ਤਰ੍ਹਾਂ ਹੋਊਗੀ।
ਜਦੋਂ ਜਨਾਨੀ ਦਾ ਭਰੋਸਾ ਟੁੱਟਦਾ ਨਾ ਗੋਲਡੀ, ਜਨਾਨੀ ਸੋਚਦੀ ਹੈ ਕਿ ਮੈਂ ਮਰ ਜਾ, ਮੈਂ ਆਪਣੀ ਜ਼ਿੰਦਗੀ ਖਤਮ ਕਰਦਾ, ਕਿਉਂਕਿ ਮੇਰੇ ਘਰ ਵਾਲੇ ਤੇ ਮੈਨੂੰ ਭਰੋਸਾ ਹੀ ਨਹੀਂ ਮੇਰੇ ਘਰ ਵਾਲੇ ਨੂੰ। ਪਰ ਜਦੋਂ ਘਰ ਵਾਲਾ ਭਰੋਸਾ ਕਰਦਾ ਨਾ, ਸਾਰੇ ਇੱਕ ਪਾਸੇ ਖੜੇ ਹੋਣ ਨਾ, ਤੇ ਉਹ ਕੱਲੀ ਜਣੀ ਨਾ ਸਾਰੇ ਤੇ ਭਾਰੀ ਪੈ ਜਾਂਦੀ ਹੈ। ਉਹਨੂੰ ਪਤਾ ਹੁੰਦਾ ਕਿ ਮੇਰੇ ਨਾਲ ਕੋਈ ਤੇ ਖੜਾ ਮੇਰਾ ਸਾਥ ਦੇਣ ਵਾਸਤੇ, ਤੇ ਜਦੋਂ ਕੋਈ ਨਹੀਂ ਨਾ ਖਲੋਂਦਾ, ਇਹ ਉਹਨੂੰ ਪੁੱਛ ਕੇ ਵੇਖੋ ਤੇ ਕੀ ਬੀਤਦੀ ਜੇ।
ਕੋਈ ਗੱਲ ਨਹੀਂ ਚਾਚੀ, ਆਪਾਂ ਨਾ ਇਹ ਸਾਰੇ ਜਾਣੇ ਨਾ ਇਹਨੂੰ ਮਾੜਾ ਦਿਨ ਸਮਝ ਕੇ ਭੁੱਲ ਜਾਈਏ ਤੇ ਹੁਣ ਨਾ ਗਾਂਹ ਜਿਹੜਾ ਆ ਨਾ ਉਹ ਚੰਗੀ ਤਰ੍ਹਾਂ ਚੱਲੀਏ।
ਮੇਰਾ ਪੁੱਤ, ਮੈਨੂੰ ਤੇਰੇ ਤੋਂ ਇਹੀ ਭਰੋਸਾ ਸੀ ਔਰ ਇਹੀ ਮੈਂ ਜਾਣਦੀ ਸੀ। ਕਿਰਨ, ਗੋਲਡੀ, ਹੁਣ ਪੁੱਤਰ ਮੇਰਾ ਇੱਕ ਕੰਮ ਹੋਰ ਕਰ ਦੇ, ਜੇ ਕਰੇਗਾ ਤੇ।
ਕਿਹੜਾ? ਲੈ ਕਿਉਂ ਨਹੀਂ ਕਰਨਾ, ਦੱਸੋ ਤੁਸੀਂ ਹੁਕਮ ਕਰੋ।
ਮੇਰਾ ਬੱਚਾ, ਹੁਣ ਨਾ ਆਪਣੀ ਮੰਮੀ ਨੂੰ ਸੁਧਾਰ, ਉਹ ਹੁਣ ਸਭ ਤੋਂ ਵੱਡਾ ਕੰਮ ਹੈ। ਮੈਂ ਇਹ ਨਹੀਂ ਕਹਿੰਦੀ ਕਿ ਜਸਬੀਰ ਨੂੰ ਬੁਲਾ ਨਾ, ਗੁੱਸਾ ਕਰ, ਉਹਦੇ ਨਾਲ ਲੜ ਨਾ। ਮਾਂ ਹੈ ਤੇਰੀ, ਮਾਂ ਦੀ ਵੀ ਸੁਣ, ਜਨਾਨੀ ਦੀ ਵੀ ਸੁਣ, ਔਰ ਫੈਸਲਾ ਤੇਰੇ ਹੱਥ 'ਚ ਹੈ, ਤੂੰ ਕਿਹਨੂੰ ਸਹੀ ਕਰੇ। ਮਾਂ ਨੂੰ ਵੀ ਗਲਤ ਹੈ ਨਾ, ਉਹਨੂੰ ਸਮਝਾ। ਕਿਰਨ, ਇਹ ਨਹੀਂ ਕਿਰਨ ਗਲਤੀ ਨਹੀਂ ਕਰੇਗੀ, ਕਿਰਨ ਵੀ ਗਲਤੀ ਕਰੇਗੀ, ਕਿਰਨ ਨੂੰ ਵੀ ਸਮਝਾ, ਦੋਵਾਂ ਨੂੰ। ਇਹ ਤੂੰ ਕਰ ਸਕਦਾ ਹੈ ਗੋਲਡੀ, ਔਰ ਕੋਈ ਨਹੀਂ ਉਹ ਕਰ ਸਕਦਾ, ਨਾ ਮੈਂ ਕਰ ਸਕਦੀ ਹਾਂ, ਕੋਈ ਨਹੀਂ ਕਰ ਸਕਦਾ। ਇਹ ਕੰਮ ਸਿਰਫ ਤੂੰ ਕਰ ਸਕਦਾ, ਕਿਉਂਕਿ ਤੂੰ ਦੋਨਾਂ ਨੂੰ ਸਮਝਦਾ, ਉਹ ਤੇਰੀ ਮਾਂ ਤੇ ਉਹ ਤੇਰੀ ਜਨਾਨੀ।
ਤੁਹਾਨੂੰ ਪਤਾ ਵਾ ਕਿ ਉਹ ਦਿਲ ਦੇ ਮਾੜੇ ਨਹੀਂ ਹੈਗੇ, ਸਿਰਫ ਗੱਲ ਇਹ ਆ ਕਿ ਉਹ ਨਾ ਮਾਤਾ ਦੀਆਂ ਚੁੱਕਣਾ 'ਚ ਜਰਾ ਆਏ ਹੋਏ ਆ ਤੇ ਬਸ ਇਹਨਾਂ ਇਹਨਾਂ ਦੇ ਜਿਹੜਾ ਉਹ ਕਨੈਕਸ਼ਨ ਆ ਨਾ ਉਹ ਤੋੜਨਾ ਪੈਣਾ ਵਾ ਤੇ ਸਭ ਕੁਝ ਸਹੀ ਹੋ ਜਾਣਾ ਵਾ।
ਕੋਈ ਨਹੀਂ, ਕੱਲ ਮੈਂ ਝਾਈ ਜੀ ਨਾਲ ਗੱਲ ਕੀਤੀ ਸੀ, ਮੈਂ ਝਾਈ ਜੀ ਨੂੰ ਸਮਝਾਇਆ ਸੀ ਬੜਾ, ਤੇ ਮੈਨੂੰ ਲੱਗਦਾ ਝਾਈ ਜੀ ਵੀ ਹੁਣ ਥੋੜਾ ਜਿਹਾ ਨਾ ਠੰਡੇ ਪੈਣਗੇ।
ਹਮ,
ਜੇ ਤੇ ਦੇਖੋ ਉਹਨਾਂ ਨੂੰ ਪੋਤਰਿਆਂ ਨਾਲ ਪਿਆਰ ਹੈ ਨਾ, ਤਾਂ ਅੱਗੋਂ ਪੋਤਰੇ ਦੀ ਨੂੰਹਾਂ ਨਾਲ ਪਿਆਰ ਹੈ ਨਾ, ਤੇ ਜ਼ਰੂਰ ਸਮਝ ਜਾਣਗੇ।
ਚਲੋ
ਪਰ ਮੈਨੂੰ ਜਿੱਥੋਂ ਤੱਕ ਉਮੀਦ ਹੈ ਨਾ, ਝਾਈ ਜੀ ਸਮਝ ਜਾਣਗੇ। ਝਾਈ ਜੀ ਦਿਲ ਦੇ ਬਹੁਤ ਅੱਛੇ ਨੇ, ਬਸ ਉਹ ਜਿਹੜੇ ਕਹਿੰਦੇ ਨੇ ਪੁਰਾਣੀ ਸੋਚ ਹੈ ਕਿਰਨ ਵੀ, ਉਹ ਸੌਖੀ ਕੀਤੀ ਅਣਖ ਜਾਣੀ ਨਹੀਂ ਹੈਗੀ, ਇਹ ਜਾਏਗੀ ਹੌਲੀ ਹੌਲੀ, ਟਾਈਮ ਲੱਗੇਗਾ ਪਰ ਚਲੀ ਜਾਏਗੀ, ਕੋਈ ਗੱਲ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਛੇਤੀ ਛੇਤੀ ਉਹ ਵੀ ਦਿਨ ਲਿਆਉਣ।
ਮੇਰੇ ਬੱਚੇ ਕਿੰਨੇ ਸਿਆਣੇ ਹੋ ਗਏ ਨੇ ਦੋਨੋਂ ਹੈ, ਖੁਸ਼ ਰਹੋ ਦੋਨੋਂ ਜਣੇ ਤੁਸੀਂ। ਚਲ ਮੈਂ ਕਿਰਨ ਮੈਂ ਰਸੋਈ ਦਾ ਕੰਮ ਵੇਖਾਂ ਤੇ ਤੁਸੀਂ ਬੈਠੋ। ਚਾਹ ਪੀਣੀ ਜੀ?
ਬਣਾ ਲਓ ਫਿਰ ਹੁਣ ਜੇ ਤੁਸੀਂ ਕਹਿੰਦੇ।
ਤੂੰ ਪੀਣੀ?
ਬਣਾ ਲਿਆ ਬਣਾ ਲਿਆ।
ਚੱਲ ਮੈਂ ਬਣਾ।
ਝਾਈ ਜੀ, ਮੈਂ ਜਿਹੜਾ ਕੱਲ ਕੰਮ ਕਿਹਾ ਸੀ ਉਹ ਕੀਤਾ ਜੇ?
ਕਿਹੜਾ ਕੰਮ?
ਕੱਲ ਤੁਹਾਨੂੰ ਚੂਹੇ ਮਾਰਨ ਵਾਲੀ ਦਵਾਈ ਕਹੀ ਸੀ। ਨਹੀਂ ਅੱਛਾ, ਹੁਣ ਤੁਹਾਨੂੰ ਯਾਦ ਨਹੀਂ ਮੈਂ ਕੱਲ ਕੀ ਕਿਹਾ ਸੀ ਤੁਹਾਨੂੰ? ਮੈਂ ਤੁਹਾਨੂੰ ਚੂਹੇ ਮਾਰਨ ਵਾਲੀ ਦਵਾਈ ਕਿਹਾ ਸੀ। ਤੁਹਾਨੂੰ ਪਤਾ ਨਹੀਂ ਯਾਦ ਕਿਉਂ ਨਹੀਂ ਰਹਿੰਦਾ, ਕਿੱਥੇ ਤੁਹਾਡਾ ਦਿਮਾਗ ਤੁਰਿਆ ਰਹਿੰਦਾ ਹਰ ਵੇਲੇ। ਕੱਲ ਮੰਜੂ ਤੇ ਅਨਿਲ ਬੈਠੇ ਹੋਏ ਸੀ ਜੇ ਗੋਡੇ ਨਾਲ ਗੋਡਾ ਜੋੜ ਕੇ ਤੇ ਹੱਸ ਹੱਸ ਕੇ ਗੱਲਾਂ ਕਰਦੇ ਪਏ ਸੀ। ਮੇਰੇ ਕੋਲ ਬਰਦਾਸ਼ਤ ਨਹੀਂ ਜੇ ਹੁੰਦਾ, ਮੇਰੀ ਹਿੱਕ ਤੇ ਸੱਪ ਲੇਟਦਾ ਪਿਆ। ਤੁਸੀਂ ਸੋਚਦੇ ਹੀ ਕੁਛ ਨਹੀਂ। ਇਹ ਮੈਂ ਕੰਮ ਕਰਕੇ ਛੱਡਣਾ, ਇਹ ਮਾਰ ਕੇ ਛੱਡਣਾ ਜੇ ਉਹਨੂੰ, ਮੈਂ ਤੁਹਾਨੂੰ ਦੱਸ ਦਿੱਤਾ ਜੇ। ਰਾਤੀ ਅਜੇ ਮੇਰੇ ਨਾਲ ਸੁੱਤਾ ਸੀ ਜੇ, ਮੈਂ ਦੋ ਕੁ ਗੱਲਾਂ ਉਹਦੀ ਮਾਂ ਦੇ ਬਰਖਲਾਫ ਕੀ ਕੀਤੀਆਂ, ਮੈਨੂੰ ਤਾਂ ਖਾਣ ਨੂੰ ਪੈ ਗਿਆ, ਵੱਢਣ ਨੂੰ ਪੈ ਗਿਆ। ਕਹਿੰਦਾ ਤੁਹਾਨੂੰ ਕੋਈ ਕੰਮ ਨਹੀਂ ਹੋਰ, ਹਰ ਵੇਲੇ ਮੇਰੀ ਮਾਂ ਦੇ ਬਰਖਲਾਫ ਮੈਨੂੰ ਭੜਕਾਉਂਦੇ ਹੀ ਰਹਿੰਦੇ ਹੋ। ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਿਆ ਕੀ ਹੁੰਦਾ ਪਿਆ, ਇਹ ਵੀ ਆਪਣੀ ਮਾਂ ਦਾ ਸੱਕਾ ਬਣ ਗਿਆ। ਮੈਂ ਜਿਹੜਾ ਨਫ਼ਰਤ ਦਾ ਬੀ ਉਹਦੀ ਮਾਂ ਦੇ ਵਿਰੁੱਧ ਉਹਦੇ ਮਨ ਵਿੱਚ ਬੀਜਿਆ ਸੀ ਨਾ, ਉਹ ਕੰਡੇ ਤੇ ਕੰਡੇ ਹੀ ਰਹਿਣੇ ਆ, ਮੈਂ ਫੁੱਲਾਂ 'ਚ ਬਦਲਣ ਨਹੀਂ ਦੇਣਾ, ਮੈਂ ਤੁਹਾਨੂੰ ਦੱਸ ਦਿੱਤਾ। ਤੇ ਇਸ ਕੰਮ ਵਿੱਚ ਤੁਹਾਡੇ ਤੋਂ ਇਲਾਵਾ ਮੇਰਾ ਕੋਈ ਵਧੀਆ ਸਾਥ ਨਹੀਂ ਦੇ ਸਕਦਾ, ਤੇ ਕੰਮ ਸਾਨੂੰ ਕਰਨਾ ਹੀ ਪੈਣਾ ਜੇ।
ਵੇਖ ਪੁਸ਼ਪਿੰਦਰ, ਕੁੱਟ ਮਾਰ ਤੇ ਗਾਲਾਂ ਕੱਢਣ ਤੱਕ ਕੰਮ ਠੀਕ ਸੀ, ਤੇ ਜੇ ਤੂੰ ਮੈਨੂੰ ਹੁਣ ਕਵੇ ਕਿ ਮਰਨ ਮਰਾਨ ਵਾਲੀ ਗੱਲ, ਤੇ ਉਹ ਮੇਰੇ ਹੱਥ ਖੜੇ। ਵੇਖ ਪੁਸ਼ਪਿੰਦਰ, ਮੈਨੂੰ ਆਪਣੀ ਜ਼ਿੰਦਗੀ ਦਾ ਨਹੀਂ ਪਤਾ ਕਿ ਮੈਂ ਕਿਹੜੇ ਵੇਲੇ ਮਰ ਜਾਣਾ ਵਾ। ਮੈਂ ਨਹੀਂ ਚਾਹੁੰਦੀ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਬੱਚੇ ਖੁਸ਼ ਹੋਣ ਤੇ ਉਹ ਕਹਿਣ ਕਿ ਚੱਲ ਬੁੱਢੀ ਮਰ ਗਈ ਹੈ। ਤੇ ਵੇਖ, ਤੂੰ ਵੀ ਨਾ ਇਹ ਕੰਮ ਕਰ।
ਅੱਛਾ ਝਾਈ, ਤੂੰ ਡਰ ਗਈ ਐ, ਤੇਰੇ ਕੋਲ ਹੁਣ ਇਹ ਕੰਮ ਨਹੀਂ ਹੋਣਾ, ਇਹ ਕੰਮ ਮੈਂ ਆਪ ਹੀ ਕਰਾਂਗੀ ਤੇ ਕਿਸ ਤਰ੍ਹਾਂ ਕਰਨਾ ਹੈ ਹੁਣ ਮੈਂ ਹੀ ਸੋਚਾਂਗੀ। ਮੈਨੂੰ ਤੁਹਾਡੇ ਕੋਲ ਕਿਸੇ ਕੋਈ ਉਮੀਦ ਨਹੀਂ ਹੈਗੀ।
ਪੁਸ਼ਪਿੰਦਰ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੇ ਹੁਣ ਵੀ ਸੁਧਰ ਜਾ।
ਜਾ ਦਫਾ ਹੋ, ਤੇਰੇ ਕੋਲ ਕੱਖ ਨਹੀਂ ਹੋਣਾ।